ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ ਅਚਾਨਕ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਮਚ ਗਈ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਕੌਮੀ ਜਨਰਲ ਸਕੱਤਰ ਸੰਦੀਪ ਪਾਠਕ ਅਤੇ ਰਾਜ ਸਭਾ ਦੇ ਮੈਂਬਰ ਰਾਘਵ ਚੱਢਾ ਨੇ ਇੱਕ ਬੜਾ ਵੱਡਾ ਪੱਤਾ ਖੇਡਿਆ। ਪੱਤੇ ਕਿਸ ਤੇ ਖੋਲ੍ਹੇ? ਉਹਨਾਂ ਨੇ ਚਾਰਾਂ ਮੰਤਰੀਆਂ ਦੇ ਅਸਤੀਫੇ ਮੰਗ ਲਏ ਅਤੇ ਸ਼ਾਮ ਨੂੰ ਉਹਨਾਂ ਨੂੰ ਹਰ ਹਾਲਤ ਵਿੱਚ ਅਸਤੀਫੇ ਦੇਣ ਲਈ ਵੀ ਕਿਹਾ ਗਿਆ। ਦੱਸ ਦਈਏ ਕਿ ਕਿਹਨਾਂ ਨੇ ਅਸਤੀਫੇ ਦਿੱਤੇ ਨੇ, ਜਿਹੜੇ ਵਜ਼ਾਰਤ ਦਾ ਹਿੱਸਾ ਸੀ, ਜਿਹੜੇ ਕੈਬਨਿਟ ਮੰਤਰੀ ਸੀ ਆਮ ਆਦਮੀ ਪਾਰਟੀ ਵੱਲੋਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ। ਦੱਸ ਦਈਏ ਕਿ ਪਹਿਲਾ ਮੰਤਰੀ ਸੀ ਬਲਕਾਰ ਸਿੰਘ, ਦੂਸਰਾ ਸੀ ਚੇਤਨ ਸਿੰਘ ਜੌੜ ਮਾਜਰਾ, ਤੀਸਰਾ ਸੀ ਬ੍ਰਹਮ ਸ਼ੰਕਰ ਜਿੰਪਾ ਅਤੇ ਤੀਜਾ ਸੀ ਅਨਮੋਲ ਗਗਨ ਮਾਨ। ਦੱਸ ਦਈਏ ਕਿ ਇਹਨਾਂ ਦੇ ਕੋਲ ਵਜ਼ਾਰਤ ਰਹੀ ਹੈ 2.5 ਸਾਲ। 2.5 ਸਾਲ ਐਜ਼ ਏ ਇਹਨਾਂ ਨੇ ਕੈਬਨਿਟ ਮੰਤਰੀ ਕੰਮ ਕੀਤਾ ਹੈ, ਲੇਕਿਨ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਹੈ ਕਿ ਇਹ ਖਾਸਮ ਖਾਸ ਦੱਸੇ ਜਾ ਰਹੇ ਸੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭਗਵੰਤ ਮਾਨ, ਜਿਹੜੇ ਮੌਜੂਦਾ ਮੁੱਖ ਮੰਤਰੀ ਨੇ, ਕਿਉਂਕਿ ਬਣਨ ਦੇ ਕਾਰਨ, ਨਜ਼ਦੀਕੀਆਂ ਹੋਣ ਦੇ ਕਾਰਨ ਇਹਨਾਂ ਨੂੰ ਮੰਤਰੀ ਪੁਣੇ ਦੇ ਅਹੁਦੇ ਦਿੱਤੇ ਗਏ। ਲੇਕਿਨ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਕੌਮੀ ਜਨਰਲ ਸਕੱਤਰ ਅਤੇ ਰਾਜ ਸਭਾ ਦੇ ਮੈਂਬਰ ਰਾਘਵ ਚੱਢਾ ਅਤੇ ਸੰਦੀਪ ਪਾਠਕ, ਜਿਹੜੇ ਹੁਣ ਮੰਤਰੀ ਬਣਾਉਣ ਜਾ ਰਹੇ ਨੇ, ਉਹ ਉਹਨਾਂ ਦੇ ਹੱਥਾਂ ਦੀ ਕਠਪੁਤਲੀ ਨੇ। ਦੱਸ ਦਈਏ ਕਿ ਇਹਨਾਂ ਤੋਂ ਅਸਤੀਫਾ ਇਸ ਲਈ ਦਵਾਇਆ ਗਿਆ ਕਿ ਇਹ ਖਾਸ ਅਤੇ ਕਰੀਬੀ ਨੇ ਭਗਵੰਤ ਮਾਨ ਦੇ। ਹੁਣ ਜਿਹੜੇ ਚਾਰ ਨਾਮ ਦੱਸੇ ਜਾ ਰਹੇ ਨੇ, ਉਹਨਾਂ ਦੇ ਵਿੱਚੋਂ ਪਹਿਲਾ ਨਾਮ ਆ ਰਿਹਾ ਹੈ ਗੁਰਦੀਪ ਸਿੰਘ ਮੁੰਡੀਆਂ, ਦੂਸਰਾ ਨਾਮ ਆ ਰਿਹਾ ਹੈ ਤਰੁਣਪ੍ਰੀਤ ਸਿੰਘ, ਤੀਸਰਾ ਨਾਮ ਆ ਰਿਹਾ ਹੈ ਬਰਿੰਦਰ ਗੋਇਲ ਅਤੇ ਚੌਥਾ ਨਾਮ ਆਇਆ ਹੈ ਨਵੇਂ ਬਣੇ ਵਿਧਾਇਕ ਜਿਮਨੀ ਚੋਣਾਂ ਦੇ ਵਿੱਚ ਹਲਕਾ ਜਲੰਧਰ ਵੈਸਟ ਤੋਂ ਮਹਿੰਦਰ ਭਗਤ। ਮਹਿੰਦਰ ਭਗਤ ਜਿਹੜੇ ਨੇ ਅੱਜ ਕੈਬਨਿਟ ਦਾ ਹਿੱਸਾ ਹੋਣਗੇ। ਇਸ ਤੋਂ ਇਲਾਵਾ ਹੋਰ ਵੀ ਗੱਲਾਂ ਦੱਸੀਆਂ ਗਈਆਂ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਚਾਰਾਂ ਦੇ ਕੋਲੋਂ ਅਸਤੀਫਾ ਲੈ ਕੇ ਅੱਜ ਇੱਕ ਛੋਟਾ ਜਿਹਾ ਸਮਾਗਮ ਕਰਕੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੀ ਅਗਵਾਈ ਦੇ ਵਿੱਚ ਜਿੱਥੇ ਭਗਵੰਤ ਮਾਨ, ਹੋ ਸਕਦਾ ਹੈ ਕਿ ਅਰਵਿੰਦ ਕੇਜਰੀਵਾਲ, ਰਾਘਵ ਚੱਢਾ ਅਤੇ ਸੰਦੀਪ ਪਾਠਕ ਵੀ ਅੱਜ ਚੰਡੀਗੜ੍ਹ ਵਿਖੇ ਆਉਣ ਅਤੇ ਛੋਟੇ ਜਿਹੇ ਸਮਾਗਮ ਕਰਕੇ ਰਸਮੀ ਤਰੀਕੇ ਦੇ ਨਾਲ ਇਹਨਾਂ ਦਾ ਸਹੁੰ ਚੁੱਕ ਸਮਾਗਮ ਹੋਵੇਗਾ। ਇਸ ਤੋਂ ਬਾਅਦ ਪਤਾ ਲੱਗੇਗਾ ਕਿ ਅੱਗੇ ਰਣਨੀਤੀ ਅਪਣਾਉਂਦੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਕਿਉਂਕਿ ਅਰਵਿੰਦ ਕੇਜਰੀਵਾਲ ਜਦੋਂ ਦੇ ਉਹਨਾਂ ਨੇ ਮੁੱਖ ਮੰਤਰੀ ਦੀ ਕੁਰਸੀ ਤੋਂ, ਅਹੁਦੇ ਤੋਂ ਅਸਤੀਫਾ ਦਿੱਤਾ ਹੈ, ਉਹਨਾਂ ਦੀ ਸਿੱਧੀ ਅੱਖ ਹੁਣ ਪੰਜਾਬ ਤੇ ਹੈ। ਸਿੱਧੇ ਤੌਰ ਤੇ ਜਾਂ ਅਸਿੱਧੇ ਤੌਰ ਤੇ ਉਹ ਪੰਜਾਬ ਉੱਤੇ ਆਪਣਾ ਸ਼ਾਸਨ ਕਾਇਮ ਕਰਨਾ ਚਾਹੁੰਦੇ ਨੇ। ਉਹ ਸ਼ਾਸਨ ਉਹਨਾਂ ਦਾ ਕਾਇਮ ਹੁੰਦਾ ਹੈ ਜਾਂ ਨਹੀਂ ਹੁੰਦਾ, ਇਹ ਭਗਵੰਤ ਮਾਨ ਨੂੰ ਪਤਾ ਹੈ, ਲੇਕਿਨ ਅਰਵਿੰਦ ਕੇਜਰੀਵਾਲ, ਰਾਘਵ ਚੱਢਾ ਅਤੇ ਸੰਦੀਪ ਪਾਠਕ ਦੀ ਜਿਹੜੀ ਅੱਖ ਹੈ, ਉਹ ਪੰਜਾਬ ਦੀ ਸਿਆਸਤ ਹੈ ਕਿ ਜੇਕਰ ਪੰਜਾਬ ਦੇ ਵਿੱਚ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਹੀ ਤਰੀਕੇ ਦੇ ਨਾਲ ਰਿਜ਼ਲਟ ਨਹੀਂ ਆਉਂਦੇ ਜਾਂ ਸਰਕਾਰ ਨਹੀਂ ਬਣਦੀ, ਤੇ ਬਾਕੀ ਸੂਬਿਆਂ ਵਾਸਤੇ ਸਭ ਤੋਂ ਵੱਡੇ ਦੀ ਵੱਡੀ ਘੰਟੇ ਦੀ ਖਤਰੇ ਦੀ ਘੰਟੀ ਹੋਵੇਗੀ ਆਮ ਆਦਮੀ ਪਾਰਟੀ ਲਈ। ਆਮ ਆਦਮੀ ਪਾਰਟੀ ਇਸ ਲਈ ਹੁਣ ਪੱਤੇ ਖੇਡਣਾ ਚਾਹੁੰਦੀ ਹੈ ਪੰਜਾਬ ਦੇ। ਪੰਜਾਬ ਦੇ ਵਿੱਚ ਹੁਣ ਜਿਹੜੇ ਮੁੱਖ ਮੰਤਰੀ ਬਣਾਏ ਜਾ ਰਹੇ ਨੇ, ਉਹ ਖਾਸਮ ਖਾਸ ਨੇ ਅਤੇ ਉਹ ਅਕੋਰਡਿੰਗ ਟੂ ਹਾਈ ਕਮਾਂਡ ਦੇ ਅਨੁਸਾਰ ਬਾਕੀ ਦੇ 2.5 ਸਾਲ ਕੰਮ ਕਰਨਗੇ। ਧੰਨਵਾਦ।